ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ। ਲੱਗੇ ਹਾਂ ਜੀ ਵਲੌਗ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਆ, ਆਪਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਘੈਂਟ ਘੈਂਟ ਵੀਡੀਓ ਦੇਖਣ ਲਈ, ਕਿਉਂਕਿ ਅੱਗੇ ਹੋਰ ਵੀ ਇਸ ਤੋਂ ਵਧੀਆ ਵਧੀਆ ਵਲੌਗ ਆਉਣ ਵਾਲੇ ਨੇ। ਤੇ ਸਵੇਰ ਦੇ ਵੱਜ ਗਏ ਆ ਜੀ 8 ਤੇ ਮੈਂ ਕਾਲਵੀ ਨੂੰ ਬਸ ਉਠਾਉਣੀ ਆ, ਕਿਉਂਕਿ ਮੈਂ ਆਈ ਸੀਗੀ ਜੀ ਧਾਰਾਂ ਕੱਢ ਕੇ। ਅੱਜ ਇਕੱਲੀ ਨੇ ਧਾਰਾਂ ਕੱਢੀਆਂ, ਕਿਉਂਕਿ ਕਾਲਵੀ ਦਾ ਪਾਪਾ ਰਾਤ 11 ਵਜੇ ਆਇਆ, ਦਿੱਲੀ ਨੂੰ ਗਏ ਹੋਏ ਸੀਗੇ, ਤੇ ਇਸ ਕਰਕੇ ਜੀ ਅੱਜ ਇਕੱਲੀ ਨੂੰ ਧਾਰਾਂ ਕੱਢਣੀਆਂ ਪਈਆਂ। ਤੇ ਮੈਂ ਲੱਗੀ ਹੁਣ ਇੱਧਰ ਚਾਹ ਗਰਮ ਕਰਨ, ਕਿਉਂਕਿ ਚਾਹ ਗਰਮ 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 ਕਰ ਲਈਏ ਤੇ ਫਿਰ ਚੱਲ ਕੇ ਜਾ ਕੇ ਆਪਾਂ ਕਾਲਵੀ ਨੂੰ ਉਠਾ ਦਈਏ, ਕਿਉਂਕਿ ਉਹਦਾ ਹੋ ਜਾਣਾ ਸਕੂਲ ਦਾ ਟਾਈਮ, ਫਿਰ ਪੇਪਰ ਚੱਲਦੇ ਆ, ਕੁਛ ਇੱਦਾਂ ਹੁੰਦਾ ਹੈ ਕਿ ਫਟਾਫਟ ਉੱਠ ਕੇ ਆਪਦਾ ਮਾੜੀ ਮੋਟੀ ਰਿਵੀਜ਼ਨ ਕਰ ਲਵੇ। ਤੇ ਬਾਕੀ ਚਲੋ ਬਣੇ ਰਹੋ ਜੀ ਵਲੌਗ ਦੇ ਨਾਲ ਤੇ ਵਲੌਗ ਨੂੰ ਇੰਜੋਏ ਜ਼ਰੂਰ ਕਰਿਆ ਕਰੋ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਪਲੀਜ਼, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਹਾਂਜੀ ਗਾਇਜ਼, ਕਾਲਵੀਰ ਉੱਠ ਖੜ੍ਹੇ ਆ ਜੀ ਤੇ ਇਹ ਲੱਗੇ ਹੋਏ ਆਪਦੀ ਯੂਨੀਫਾਰਮ ਪਾਉਣ। ਸਿਰ ਮੈਂ ਇਹਦਾ ਬਾਹਤਾ, ਬਸ ਹੁਣ ਇਹਨੇ ਆਪਦਾ ਜਿਹੜਾ ਪਰਨਾ ਉਹ ਬੰਨ੍ਹ ਲੈਣਾ। ਤੇ ਇੱਧਰ ਸਾਡੀ ਅਰਪਨ ਵੀ ਉੱਠ ਖੜ੍ਹੀ। ਹਾਂਜੀ, ਹਾਂਜੀ।
ਕੀ ਕਹਿੰਦਾ ਇਹ?
ਇਹ ਮਸਤੀਆਂ ਕਰਦਾ, ਮਸਤ ਦਾ ਸਵੇਰੇ ਸਵੇਰੇ ਉੱਠ ਕੇ ਇਹ ਗਧੂ ਬੰਦਾ ਮਸਤ ਦਾ ਇਹ। ਕਿੱਥੇ ਨੱਚਦਾ ਸੀ ਤੂੰ? ਤੂੰ ਕਿੱਥੇ ਨੱਚਦਾ ਸੀ? ਓਏ ਤੇਰੀ, ਮੂੰਹ ਫੁੱਟ ਜਾਣਾ ਤੇਰਾ। ਆਏ ਹਾਏ, ਬਸ। ਆਪਾਂ ਕਿਵੇਂ ਨੱਚਦੀ ਸੀ, ਦੱਸੀਂ? ਦੱਸੀਂ ਕਿਵੇਂ ਨੱਚਦੀ ਸੀਗੀ? ਗਿੱਧਾ ਕਿਵੇਂ ਪਾਉਂਦੀ ਸੀ? ਲੈ ਆਂਦਾ ਡੈਡੀ ਜੀ ਕਾਲਵੀਰ। ਆਏ ਹਾਏ ਹਾਏ, ਮਸਤੀ ਵੇ, ਮਸਤੀ, ਮਸਤੀ ਵੇ ਗਧੂ ਬੰਦਾ। ਚੱਕ ਨੱਚ, ਨੱਚੀਂ ਪਹਿਲਾਂ ਗਿੱਧਾ ਪਾ ਕੇ, ਗਿੱਧਾ ਪਾ ਕੇ ਨੱਚ। ਉਧਰ ਕਿਵੇਂ ਨੱਚਦਾ ਸੀ? ਹੈਂ? ਹਾਂਜੀ, ਸ਼ਾਮ ਦੇ ਵੱਜ ਗਏ ਆ ਜੀ 6:45 ਤੇ ਇੱਧਰ ਸੰਗਤ ਖੇਡਣ ਲੱਗੇ। ਓਏ ਕਾਲਵੀਰ, ਸੱਟ ਲੱਗੂ ਪੁੱਤ, ਅਰੇ ਫਰਸ਼ ਠੰਡਾ। ਹਾਏ ਹਾਏ। ਦੇ ਲਓ, ਉਹ ਵੀ ਉਹ ਕਰਦੀ ਆ। ਟੋਪੀ ਦੇ ਲੈ ਇਹਦੇ ਸਿਰ ਤੇ, ਟੋਪੀ ਦੇ ਲੈ।
ਆ ਵੀ ਹੱਸਦੀ ਆ।
ਟੋਪੀ ਕਿਹਾ, ਟੋਪੀ ਦੇ ਪਹਿਲਾਂ ਉਹਦੇ ਸਿਰ ਤੇ। ਕਾਲਵੀਰ, ਲੱਤ ਲੁੱਤ ਨਿਕਲ ਜੂ, ਲੱਤ ਨਿਕਲ ਜੂ ਹਰਾਮੀ ਆ ਉਹਦੀ। ਦਿਲ ਆਰਾਮ ਨਾਲ ਪਈ ਆ। ਦਿਲ ਫੇਰ ਕਹਿੰਦੀ ਆ।
ਇਹ ਜੋ ਟੋਕਰੀ ਚ ਵਿਛਾਉਣੀ ਕੱਢ ਕੇ। ਹਾਂ, ਨਹੀਂ ਵਿਛਾਉਣੀ ਜੀ।
ਹਾਏ ਓ ਰੱਬਾ, ਪੁੱਠੇ ਕੰਮ ਨਾ ਇਹਨਾਂ ਤੋਂ ਜਿੰਨੇ ਮਰਜ਼ੀ ਕਰਾ ਲਾ। ਆ ਦੇ ਤਾ ਮੈਂ। ਅਰਪਨ, ਠੰਡ ਪਈ ਆ ਪੁੱਤ।
ਆ ਦੇ, ਖਾ ਜਾ। ਆ ਦੇ, ਇੱਥੇ ਸੁੱਟ ਦੇ।
ਹੌਲੀ, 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 ਹੌਲੀ।
ਇੱਥੇ ਖਾ ਜਾ। ਖਾ ਜਾ।
ਓਹੋ।
ਹਟ ਜਾ, ਹਟ ਜਾ, ਆ ਪਿੱਛੇ ਨੂੰ ਨਾ ਜਾ ਯਾਰ। ਠੀਕ ਆ ਹੈ, ਹਟ ਜਾ ਹੋਰ ਪਿੱਛੇ ਨੂੰ।
ਸਿਰ ਉਹਦਾ ਥੱਲੇ।
ਠੱਕ ਆਈ ਹਾਂ।
ਓਹੋ।
ਹੈ।
ਹੌਲੀ। ਇਹਨੇ ਨਾ ਲੱਤ ਬਾਂਹ ਤੋੜਨੀ ਐ ਇਹਨੇ, ਦੇਖੀ ਕੁੜੀ ਦੀ। ਹੋ ਹੋ, ਦੇਖਿਓ ਵੀ ਮਸਤ ਕਾ ਵੀ। ਛੱਡੀ, ਛੱਡੀ, ਬਸ।
ਕੀ ਕਰਦੀ ਹੈ?
ਲੱਤਾਂ
ਝੂਟੇ ਦੀ।
ਲੱਤਾਂ ਚੱਕਦੀ ਆ, ਹੋਰ ਹੋ ਕਰ।
ਸਾਡੇ ਵੀਰ ਆ ਇਹ ਗੜੇ ਤੇ ਵੀਰ।
ਕभी ਕਹੀਂ ਕਿ ਬਸ ਦੇਖੀ।
ਹੋ ਜਾਣੀ ਆ ਹੈ, ਆ ਜਾ ਫਿਰ। ਪਹਿਲਾਂ ਬੈਠੀ ਹੋ, ਬੈਠੀ ਹੋ, ਬੈਠੀ, ਬੈਠੀ ਹੋ।
ਬੈਠੀ।
ਓਏ।
ਲੇਟੀ ਹੋ ਜਾਂਦੀ।
ਪੈਂਦੀ ਆ।
ਪੈਣ ਨੂੰ ਪਹਿਲਾਂ ਤਿਆਰ ਆ, ਦੇਖ ਲਾ। ਦੇਖੀ, ਕੱਲ ਵੀ ਕਹੀਂ ਕਿ ਇੱਥੇ ਪੈ ਜਾ।
ਇੱਥੇ ਬੈ ਜਾ, ਇੱਥੇ ਬੈ ਤੂੰ ਦੇ ਨਾਲੇ। ਉਧਰ ਹੋ, ਹੋ ਉਧਰ। ਹਟ ਜਾ, ਹਟ ਜਾ, ਹਟ ਜਾ, ਇਹ ਹਟ ਜਾ। ਮੈਂ ਪਾਉਣਾ, ਮੈਂ ਪਾਉਣਾ, ਮੈਂ ਪਾਉਂਗਾ, ਠੀਕ ਆ? ਹਟ ਜਾ, ਲੈ ਪਾਵਾਂ। ਪਿੱਛੇ ਨੂੰ ਕਾਹਤੋਂ ਜਾਂਦੀ ਆ? ਪੈ ਪੈ ਪੈ, ਇੱਥੇ ਬੈ।
ਸਾਰਾ ਜ਼ੋਰ ਲੱਗਿਆ ਪਿਆ।
ਹਾਂ, ਠੀਕ ਆ। ਫੜ ਕੇ ਰੱਖ, ਹਾਂ, ਫੜ ਕੇ ਰੱਖ, ਫੜ ਕੇ ਰੱਖ, ਫੜ ਲੈ, ਫੜ ਲੈ, ਆ ਫੜ ਲੈ, ਆ ਫੜ, ਆ ਫੜ, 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 ਆ ਫੜ, ਆ ਫੜ। ਹਾਂ, ਠੀਕ ਆ। 1, 2, 3, ਗੋ।
ਛੱਡ ਪੱਖੀਆਂ ਵੇ, ਮੈਨੂੰ ਏਸੀ ਦੀ ਲੋੜ।
ਸਿਰ ਉਹਦਾ ਥੱਲੇ ਆ ਕੱਲ ਵੀ ਠੰਡੇ ਫਰਸ਼ ਤੇ।
ਏਸੀ ਦੀ ਲੋੜ ਹੈ।
ਓਏ, ਫਰਸ਼ ਉਹਦਾ ਥੱਲੇ, ਆਹ ਸਿਰ ਥੱਲੇ ਆ ਪੁੱਤ ਉਹਦਾ ਫਰਸ਼ ਤੇ, ਠੰਡੇ ਤੇ।
1, 2, 3।
ਕਿਵੇਂ ਕੈੜੀ।
ਪੁੱਠੇ ਕੰਮ ਕਰਦੇ ਤੇ ਪੁੱਠੇ ਕੰਮ।
ਚੱਲ।
ਗੁੱਦ ਬਣ ਗਈ।
ਚਲ ਠੀਕ ਆ, ਮੈਂ ਤਾਂ ਲੱਗੀ ਰੋਟੀ ਬਣਾਉਣ, 7 ਵਜੇ ਚੱਲੇ।
ਪੱਖੀਆਂ ਵੇ ਮੈਨੂੰ।
ਆਹੀ ਕਰਨ ਲੱਗੀ ਹੋਈ ਆ ਬੈਠੀ। ਸਾਡੀ ਕੁੜੀ ਪਰਨਾ ਬੰਨ੍ਹਦੀ ਆ। ਕੀ ਕਰਦੀ ਆ ਪੁੱਤ, ਪਰਨਾ ਬੰਨ੍ਹਦੀ ਆ? ਹੈਂ? ਉਹ ਪਰਨਾ ਬੰਨ੍ਹਣ ਲੱਗੀ ਆ ਬੈਠੀ ਉਹ। ਲਓ ਜੀ, ਰੋਟੀ ਪਾਣੀ ਫਿਨਿਸ਼, ਰੋਟੀ ਖਾ ਲਈ। ਟਾਈਮ ਹੋ ਗਿਆ ਜੀ 8:30। ਇੱਧਰ ਸੰਗਤਾਂ ਲੱਗੇ ਖੇਡਣ। ਥੱਲੇ ਫਰਸ਼ ਠੰਡਾ ਪਿਆ, ਉੱਥੇ ਹੀ ਫਿਰੀ ਜਾਂਦੇ ਨੇ।
ਆ ਦੇਖੀ।
ਆ ਕੀ ਕਰੀ ਜਾਂਦੀ ਹੈ? ਤੂੰ ਕੀ ਕਰਨ ਲੱਗਿਆ ਹੈ ਪੁੱਤ? ਬੰਨ੍ਹ ਉਹਦਾ ਪਰਨਾ ਜਿਹਾ ਜੇ ਬੰਨ੍ਹਣਾ, ਬਣਾਉਂਦੀ ਆ।
ਨਹੀਂ, ਗਲ ਚ ਪਾਉਂਦੀ ਚੁੰਨੀ ਉਹਦੀ।
ਵਿਚਾਰੀ ਕਰੀ ਪਤਾ ਨਹੀਂ ਕੀ ਜਾਂਦੀ, ਉਲਝੀ ਜਾਂਦੀ ਆ ਜੀ। ਥੱਲੇ ਨਾ ਭੱਜ ਲਈਂ। ਹਾਂਜੀ, ਰਾਤ ਦੇ 9 ਵਜੇ ਇੱਧਰ ਪੜ੍ਹਾਈ ਚੱਲ ਰਹੀ ਹੈ। ਕੀ ਪੜ੍ਹਦੀ ਆ? ਹਾਂ, ਕੀ ਪੜ੍ਹਦਾ? ਕੀ ਪੜ੍ਹਨ ਲੱਗਿਆ ਹੈ? ਹਾਂ, ਕੀ ਪੜ੍ਹਦੀ ਆ ਦੱਸ। ਹਾਂਜੀ, ਇੱਧਰ ਪੜ੍ਹਾਈ ਚੱਲ ਰਹੀ ਹੈ। ਕਿਸੇ ਨੇ ਕੁਛ ਕਿਹਾ ਤਾਂ ਹੈ ਨਹੀਂ ਮੈਨੂੰ, ਹੱਥ ਹੱਥ ਲਾਈ। ਹਾਂਜੀ ਗਾਇਸ, ਅੱਜ ਦਾ ਵਲੌਗ ਇੰਨਾ ਹੀ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ। ਬਾਏ ਬਾਏ ਕਰ ਪਹਿਲਾਂ, ਬਾਏ ਕਰ, ਬਾਏ ਕਰ ਦੇ, ਬਾਏ ਬਾਏ। ਤੂੰ ਵੀ ਕਰ ਦੇ, ਹਾਂ, ਕਰ ਦੇ, ਕਰ ਦੇ, ਹਰਪਨ ਕਰੀਂ, ਕਿਵੇਂ ਕਰਦੀ ਸੀ? Bye bye.